ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਲਪੇਟ ਵਿੱਚ ਹੈ, ਲਗਾਤਾਰ ਮੁੱਖ ਮੰਤਰੀ ਸਣੇ ਵਿਰੋਧੀ ਪਾਰਟੀਆਂ ਦੇ ਲੀਡਰਾਂ ਦੇ ਵੱਲੋਂ ਜ਼ਮੀਨੀ ਹਕੀਕਤ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਜਿੰਨੇ ਵੀ ਮੈਂਬਰ ਪਾਰਲੀਮੈਂਟ ਨੇ, ਵਿਧਾਇਕ ਨੇ, ਲੀਡਰ ਨੇ, ਇਸ ਵਕਤ ਹੜ੍ਹਾਂ ਦੇ ਵਿਚਾਲੇ ਲੋਕਾਂ ਦੇ ਨਾਲ ਮਿਲ ਰਹੇ ਨੇ, ਉਹਨਾਂ ਨੂੰ ਜੋ ਵੀ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਦਾ ਹੱਲ ਕਰਨ ਦਾ ਯਤਨ ਕਰ ਰਹੇ ਨੇ। ਇਸੇ ਵਿਚਾਲੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਵੀ ਹੜ੍ਹਾਂ ਦੀ ਸਥਿਤੀ ਵਾਲੇ ਪੰਜਾਬ ਪਹੁੰਚਣਾ ਚਾਹੁੰਦੇ ਨੇ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਉਹਨਾਂ ਦੇ ਵੱਲੋਂ ਪੈਰੋਲ ਦੀ ਮੰਗ ਕੀਤੀ ਗਈ ਹੈ। ਹੜ੍ਹ ਪ੍ਰਭਾਵਿਤ ਲੋਕਾਂ ਦਾ ਸਮਰਥਨ ਕਰਨ ਦੇ ਲਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਦੇ ਵੱਲੋਂ ਪੈਰੋਲ ਦੀ ਮੰਗ ਕੀਤੀ ਗਈ। ਇਸ ਸੰਬੰਧੀ ਮਾਤਾ ਬਲਵਿੰਦਰ ਕੌਰ ਨੇ ਅੰਮ੍ਰਿਤਸਰ ਡੀਸੀ ਦਫ਼ਤਰ 'ਚ ਇੱਕ ਮੰਗ ਪੱਤਰ ਵੀ ਸੌਂਪਿਆ ਤੇ ਅੰਮ੍ਰਿਤਪਾਲ ਨੂੰ ਲੋਕਾਂ ਦੀ ਮਦਦ ਕਰਨ ਦੇ ਲਈ ਪੈਰੋਲ ਦੀ ਮੰਗ ਕੀਤੀ। ਨਾਲ ਹੀ ਅੰਮ੍ਰਿਤਪਾਲ ਸਿੰਘ ਦੀ ਮਾਤਾ ਦੇ ਵੱਲੋਂ ਚੇਤਾਵਨੀ ਇਹ ਦਿੱਤੀ ਗਈ ਕਿ ਜੇਕਰ ਮਨੁੱਖੀ ਅਧਿਕਾਰ ਤੇ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਨਹੀਂ ਮਿਲਦੀ ਤਾਂ ਉਹ ਜਨ ਅੰਦੋਲਨ ਸ਼ੁਰੂ ਕਰਨਗੇ। ਹੋਰ ਕੀ ਕੁਝ ਕਹਿਣਾ ਸੀ ਅੰਮ੍ਰਿਤਪਾਲ ਦੀ ਮਾਤਾ ਦਾ, ਤੁਸੀਂ ਵੀ ਸੁਣੋ।
ਇੱਥੇ ਮੰਗ ਪੱਤਰ ਡੀਸੀ ਨੂੰ ਦੇਣ ਆਏ ਸੀ, ਉਹ ਮਿਲੇ ਨਹੀਂ ਇੱਥੇ, ਉਹ ਹੜ੍ਹਾਂ ਦਾ ਕਰਕੇ ਕਿਤੇ ਦੌਰੇ ਤੇ ਗਏ ਹੋਏ ਆ ਤੇ ਉਹ ਇੱਥੇ ਦੇ ਦਿੱਤਾ ਵਾ। ਬਾਕੀ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ, ਬੇਨਤੀ ਕਰਦੇ ਹਾਂ ਕਿ ਭਾਈ ਸਾਹਿਬ ਨੂੰ ਥੋੜ੍ਹੇ ਦਿਨ ਦੀ, ਭਾਵੇਂ ਪੰਜ ਦਿਨ ਦੀ, ਭਾਵੇਂ ਹਫ਼ਤੇ ਦੀ ਪੈਰੋਲ ਦਿੱਤੀ ਜਾਏ, ਕਿਉਂਕਿ ਜੋ ਖਡੂਰ ਸਾਹਿਬ ਦੇ ਹਲਕੇ ਨੇ ਉਹਨਾਂ ਨੂੰ ਇੰਨੀਆਂ ਵੋਟਾਂ ਨਾਲ ਜਿਤਾਇਆ ਸੀ ਤੇ ਉਹ ਉਹ ਹਲਕਾ ਸਾਰਾ ਡੁੱਬ ਚੁੱਕਾ ਵਾ। ਉੱਥੇ ਬਹੁਤ ਹੀ ਜਾਨੀ ਤੇ ਮਾਲੀ ਨੁਕਸਾਨ ਹੋਇਆ ਵਾ, ਸਾਰੇ ਘਰ ਡੁੱਬੇ ਆ। ਤੇ ਭਾਈ ਸਾਹਿਬ ਇਸ ਗੱਲ 'ਚ ਬਹੁਤ ਚਿੰਤਤ ਵਾ, ਬਹੁਤ ਫਿਕਰ ਵਾ ਵੀ ਮੈਂ ਜਾ ਕੇ ਆਪਣੇ ਹਲਕੇ ਦੇ ਲੋਕਾਂ ਨੂੰ ਵੇਖਾਂ, ਮਿਲਾਂ, ਕਿਉਂਕਿ ਕਦੇ ਵੀ ਆਪਣਾ ਆਪਾਂ ਹੀ ਅਸੀਂ ਆਪਣਾ ਨੁਮਾਇੰਦਾ ਚੁਣਦੇ ਹਾਂ ਤੇ ਅਸੀਂ ਇਹੋ ਹੀ ਆਸ ਕਰਦੇ ਹਾਂ ਕਿ ਸਾਡੇ ਦੁੱਖ ਸੁੱਖ ਦੇ ਵਿੱਚ ਉਹ ਸਾਡਾ ਨੁਮਾਇੰਦਾ ਸਾਡੇ ਨਾਲ ਖੜ੍ਹੇ। ਇਸ ਕਰਕੇ ਉਹ ਮਜਬੂਰੀ ਕਾਰਨ ਤਿੰਨ ਸਾਲ ਤੋਂ ਜੇਲ੍ਹ 'ਚ ਬੈਠਾ ਵਾ ਤੇ ਲੋਕ ਵੀ ਇਸ ਗੱਲ ਤੋਂ ਬੜੇ ਪਰੇਸ਼ਾਨ ਆ ਤੇ ਭਾਈ ਸਾਹਿਬ ਵੀ ਇਸ ਗੱਲ ਤੋਂ ਪਰੇਸ਼ਾਨ ਪਰੇਸ਼ਾਨ ਆ, ਕਿਉਂਕਿ ਮੈਨੂੰ ਅੱਠ ਦਸ ਦਿਨ ਦੀ ਪੈਰੋਲ ਦਿੱਤੀ ਜਾਵੇ ਤੇ ਮੈਂ ਜਾ ਕੇ ਜਾ ਕੇ ਆਪਣੇ ਹਲਕੇ ਦੀ ਸਾਰ ਲਵਾਂ, ਹਲਕੇ ਦੇ ਲੋਕਾਂ ਨੂੰ ਮਿਲਾਂ।
ਮਾਤਾ ਜੀ, ਅੱਗੇ ਵੀ ਤੁਸੀਂ ਬੜੀ ਵਾਰੀ ਮੰਗ ਪੱਤਰ ਦੇ ਚੁੱਕੇ ਹੋ, ਤੁਹਾਨੂੰ ਲੱਗਦਾ ਕਿ ਇੱਥੇ ਅਮਲ ਹੋਏਗਾ?
ਅਸੀਂ ਤਾਂ ਹੁਣ ਬੇਨਤੀ ਕਰਦੇ ਹਾਂ ਕਿ ਜੇ ਅੱਜ ਸਾਰੇ ਪੰਜਾਬ ਦੀ ਇਹ ਹਾਲਾਤ ਆ ਕਿ ਸਾਰਾ ਪੰਜਾਬ ਡੁੱਬ ਚੁੱਕਾ, ਖਾਸ ਕਰਕੇ ਖਡੂਰ ਸਾਹਿਬ ਹਲਕਾ, ਤੇ ਅੱਜ ਇਹਨਾਂ ਨੂੰ ਇਹ ਸਾਡੀ ਬੇਨਤੀ ਜਿਹੜੀ ਪ੍ਰਵਾਨ ਕਰਨੀ ਚਾਹੀਦੀ ਤੇ ਜ਼ਰੂਰ ਉਹਨੂੰ ਦੋ ਚਾਰ ਦਿਨ ਦੀ ਜਿਹੜੀ ਪੈਰੋਲ ਦੇਣੀ ਚਾਹੀਦੀ।
ਇੱਕ ਐਮਪੀ ਫੰਡ ਨੂੰ ਲੈ ਕੇ ਵੀ ਗੱਲ ਲਿਖਿਆ ਗਿਆ ਤੁਹਾਡੇ ਵੱਲੋਂ ਕਿ ਐਮਪੀ ਫੰਡ ਨਹੀਂ ਜਿਹੜਾ ਮਿਲ ਰਿਹਾ।
ਐਮਪੀ ਫੰਡ ਵੀ ਹੈਗਾ ਨਹੀਂ ਮਿਲ ਰਿਹਾ। ਬਾਕੀ ਜਿਹੜਾ ਹੜ੍ਹ ਪੀੜਤਾਂ ਦਾ ਫੰਡ ਹੁੰਦਾ ਵਾ, ਉਹ ਇਹਨਾਂ ਨੂੰ ਸਰਕਾਰਾਂ ਨੂੰ ਜਲਦੀ ਤੋਂ ਜਲਦੀ ਦੇਣਾ ਚਾਹੀਦਾ ਤਾਂ ਜੋ ਲੋਕਾਂ ਦੇ ਕਾਰਜਾਂ ਲਈ ਵਰਤਿਆ ਜਾ ਸਕੇ।
ਕੀ ਲੱਗਦੀ ਕਿ ਸਰਕਾਰ ਦੀ ਮਨਸ਼ਾ ਕੀ ਲੱਗਦੀ, ਕਿਉਂ ਨਹੀਂ ਛੱਡ ਰਿਹਾ?
ਸਰਕਾਰ ਦੀ ਮਨਸ਼ਾ ਪਤਾ ਨਹੀਂ ਹੁਣ ਕਿਉਂ ਕੀ ਲੱਗਦੀ ਹੈ ਇਹਦੇ ਸਾਨੂੰ ਪਤਾ ਨਹੀਂ, ਪਰ ਹੁਣ ਸਰਕਾਰ ਨੂੰ ਇਹ ਕੁਛ ਸੋਚਣਾ ਚਾਹੀਦਾ ਕਿ ਅੱਜ ਜਿਹੜਾ ਪੰਜਾਬ ਹੀ ਸਾਡਾ ਡੁੱਬ ਰਿਹਾ ਵਾ, ਜਿਹੜੇ ਉਹਦੇ ਹਲਕੇ ਦੇ ਲੋਕਾਂ ਨੂੰ ਬਹੁਤ ਆਸ ਵਾ ਵੀ ਉਹ ਭਾਈ ਸਾਹਿਬ ਸਾਡੇ 'ਚ ਦੁੱਖ ਦੇ ਘੜੀ 'ਚ ਸਾਡੇ ਨਾਲ ਆਣ ਕੇ ਖਲੋਣ, ਤੇ ਇਹ ਕਰਕੇ ਬਹੁਤ ਹੀ ਸਾਡੀ ਇਹਨਾਂ ਨੂੰ ਬੇਨਤੀ ਆ ਕਿ ਉਹਨੂੰ ਅੱਠ ਦਸ ਦਿਨ ਦੀ ਜ਼ਰੂਰ ਪੈਰੋਲ ਦਿੱਤੀ ਜਾਵੇ ਤਾਂ ਜੋ ਆਪਣੇ ਹਲਕੇ ਦੇ ਲੋਕਾਂ 'ਚ ਆਣ ਕੇ ਖਲੋਣ, ਵੇਖਣ ਉਹਨਾਂ ਦੇ ਹਾਲਾਤ ਵੇਖਣ।
ਮਾਤਾ ਜੀ, ਕੱਲ੍ਹ ਅੰਮ੍ਰਿਤਸਰ ਹੀ ਕਿਉਂ ਮੰਗ ਪੱਤਰ ਦਿੱਤਾ ਗਿਆ, ਕਿਉਂਕਿ ਤਰਨਤਾਰਨ ਜ਼ਿਲ੍ਹਾ ਲੱਗਦਾ ਤੇ ਉੱਥੋਂ ਦੇ ਡੀਸੀ ਕੋਲ?
ਹੁਣ ਇੱਥੇ ਅੰਮ੍ਰਿਤਸਰ ਹੀ ਸਾਡੀ ਸਲਾਹ ਬਣੀ ਵੀ ਚੱਲ ਅੰਮ੍ਰਿਤਸਰ ਹੀ ਦੇ ਦਿੰਦੇ ਮੰਗ ਪੱਤਰ ਡੀਸੀ ਨੂੰ।
ਹੂੰ ਹੁਣ ਦਿੱਤਾ ਗਿਆ ਕਿਸੇ ਨੂੰ?
ਉਹ ਅ, ਹਾਂਜੀ, ਇੱਥੇ ਉਹਨਾਂ ਨੂੰ ਲੈ ਲਿਆ, ਰਿਸੀਵ ਕਰ ਲਿਆ ਵਾ। ਕੱਲ੍ਹ ਨੂੰ ਫਿਰ ਉਹ ਦੇਣਗੇ। ਡੀਸੀ ਸਾਹਿਬ ਨਾਲ ਗੱਲ ਹੋਈ ਸੀ ਸਾਡੀ।
ਮਾਤਾ ਜੀ, ਲਗਾਤਾਰ
ਕਿਹਨਾਂ ਦੇ ਨਾਂ ਭੇਜਿਆ ਗਿਆ?
ਪੰਜਾਬ ਹਿੰਦੂ ਸੰਸਕਾਰ
ਲਗਾਤਾਰ ਭਾਈ ਸਾਹਿਬ ਜੀ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਗਲਤ ਗਤੀਵਿਧੀਆਂ ਦਿਖਾਈਆਂ ਜਾ ਰਹੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ, ਅੱਜ ਤੇ ਕੋਈ ਮਕਸਦ ਹੀ ਨਹੀਂ ਹੈਗਾ ਕੋਈ ਹੋਰ ਗੱਲ ਕੀਤੀ ਜਾਵੇ, ਕਿਉਂਕਿ ਆਪਣੇ ਉੱਤੇ ਮੁਸੀਬਤ ਹੀ ਇੰਨੀ ਆਈ ਹੈ ਕਿ ਆਪਣੇ ਸਾਰੇ ਕਿੱਦਾਂ ਪੰਜਾਬ ਹੀ ਡੁੱਬ ਰਿਹਾ ਵਾ। ਅੱਜ ਤੇ ਅਸੀਂ ਇਸੇ ਵਿਸ਼ੇ ਤੇ ਹੀ ਗੱਲ ਕਰਨੀ ਚਾਹੁੰਦੇ ਹਾਂ ਵੀ ਉਹਨਾਂ ਨੂੰ ਪਰੋਲ ਦਿੱਤੀ ਜਾਵੇ। ਹੋਰ ਕੋਈ ਵਿਸ਼ਾ ਹੀ ਨਹੀਂ ਹੈਗਾ ਅੱਜ ਸਾਡੇ ਕੋਲ, ਕਿਉਂਕਿ ਸਾਨੂੰ ਵੀ ਬਹੁਤ ਫਿਕਰ ਆ ਲੋਕਾਂ ਦਾ ਜਿਹੜੇ ਲੋਕ ਡੁੱਬ ਰਹੇ।
ਕੋਈ ਅਲਟੀਮੇਟਮ ਦਿੱਤਾ ਤੁਸੀਂ?
ਹਾਂਜੀ,
ਅਲਟੀਮੇਟਮ ਦਿੱਤਾ ਕੋਈ, ਲਿਖਿਆ ਗਿਆ ਵੀ ਇੰਨੇ ਦਿਨਾਂ ਤੱਕ ਦਿੱਤਾ ਜਾਵੇ ਜਾਂ ਨੈਕਸਟ ਸਟੈਪ ਕੀ ਹੋਏਗਾ?
ਅਸੀਂ ਤੇ ਲਿਖਿਆ ਵਾ ਅੱਠ ਦਿਨ ਦੀ, ਦਸ ਦਿਨ ਦੀ ਪਰੋਲ ਜਿੰਨੀ ਵੀ ਦਿੱਤੀ ਜਾਵੇ ਜ਼ਰੂਰ ਦੇਣ। ਹਾਂ,
ਜੇ ਨਾ ਦਿੱਤੀ ਗਈ ਤਾਂ ਉਹ ਨੈਕਸਟ ਸਟੈਪ ਹੋਏਗਾ?
ਵੇਖੋ ਫਿਰ ਬਾਅਦ ਚ ਕੀ ਕਰਦੇ ਆ ਜੇ ਨਹੀਂ ਦਿੰਦੇ ਤੇ।
ਮੰਗ ਪੱਤਰ ਕਿਹਨਾਂ ਦੇ ਨਾਂ ਭੇਜਿਆ ਗਿਆ?
ਪੰਜਾਬ ਹਿੰਦੂ ਸੰਸਕਾਰ ਇੰਡੀਅਨ ਸਟੇਟ ਗਵਰਨਰ ਨੂੰ।
ਕਿਹਦੇ ਨਾਲ ਹੈ? ਗਵਰਨਰ ਨੂੰ।